ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਆਵਾਜ਼ ਅਕਾਲੀ ਦਲ ਦੇ ਵੱਲੋਂ ਚੱਕੀ ਗਈ ਹੈ ਤੇ ਦੱਸ ਦਈਏ ਕਿ ਉੱਥੇ ਹੀ ਰਾਮ ਰਹੀਮ ਦੀ ਪੈਰੋਲ ਤੋਂ ਬਾਅਦ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਬਿਕਰਮ ਮਜੀਠੀਆ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਤੇ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਦ ਰਾਮ ਰਹੀਮ ਨੂੰ ਪੈਰੋਲ ਮਿਲ ਸਕਦੀ ਹੈ ਤਾਂ ਬੰਦੀ ਸਿੰਘਾਂ ਨੂੰ ਕਿਉਂ ਨਹੀਂ, ਤੇ ਜਦੋਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤਾਂ ਕੇਂਦਰ ਸਰਕਾਰ ਨੂੰ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਹੈ। ਕਿਉਂ ਬਾਰ-ਬਾਰ ਸਿੱਖਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ? ਤੇ ਉੱਥੇ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ ਅਤੇ ਕਈ ਹੋਰ ਬੰਦੀ ਸਿੰਘਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਉੱਤੇ ਮੁੜ ਪਲਟਵਾਰ ਕੀਤਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਆ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ ਹੈ।
ਆ ਡਿਫਾਲਟਰ ਬਾਬਾ, ਗੰਦ ਦਾ ਢੇਰ ਬਾਬਾ, ਮੈਂ ਤਾਂ ਅੱਜ ਕਹਿਣ ਤੋਂ ਗੁਰੇਜ਼ ਨਹੀਂ ਕਰੂ, ਕੁੱਤਾ ਬਾਬਾ। ਇਹ ਰਾਮ ਰਹੀਮ ਨੂੰ ਤੁਸੀਂ ਬਾਰ-ਬਾਰ ਪਰੋਲ ਦੇ ਦਿੰਦੇ, ਨਾਲ ਉਹਦੇ ਨਾਲ ਸਿਕਿਉਰਟੀਆਂ ਲਾਉਂਦੇ ਹੋ। ਤੇ ਉਹਨੇ ਕੀਤਾ ਕੀ ਰਾਮ ਰਹੀਮ ਨੇ ਕੰਮ? ਉਹਨੇ ਵੀ ਇਹੋ ਜਿਹੇ ਜ਼ੁਲਮ ਕੀਤੇ ਜਿਹਦੇ ਖਿਲਾਫ ਭਾਜਪਾ ਅੱਜ ਆਵਾਜ਼ ਉਠਾ ਰਹੀ ਹੈ। ਜੇ ਸੱਚੇ ਹੋ ਤੇ ਸਾਧ ਸੰਗਤ ਜੀ, ਦੋਹਰੇ ਮਾਪਦੰਡ ਨਹੀਂ ਹੋ ਸਕਦੇ। ਇਹਨਾਂ ਨੇ ਤਾਂ ਨਾ ਕੋਈ ਇਹੋ ਜਿਹੀ ਗੁਸਤਾਖੀ ਕੀਤੀ, ਕੌਮ ਖਾਤਰ ਲੜੇ, ਇਨਸਾਨੀਅਤ ਖਾਤਰ ਲੜੇ। ਜਿਸ ਧਰਤੀ ਤੇ ਅਰਦਾਸ ਆਪਾਂ ਜਾ ਕੇ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦੇ ਨਾਲ ਜੋ ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਬੇਇਨਸਾਫੀ ਕੀਤੀ ਸੀ, ਉਹਦੀ ਆਵਾਜ਼ ਬੁਲੰਦ ਕੀਤੀ ਹੈ। ਇਸ ਲਈ ਸਾਧ ਸੰਗਤ ਜੀ, ਜੇ ਸਹਿਮਤ ਹੋ ਤੇ ਅੱਜ ਇੱਕ ਅਕਾਲੀ ਦਲ, ਦੋ ਅਕਾਲੀ ਦਲ, ਉਹ ਜਿਹੜੇ ਸਾਡੇ ਵੀਰ ਨੇ ਸੁਧਾਰ ਲੈਣ ਵਾਲੇ, ਪਹਿਲਾਂ ਤਾਂ ਤੁਸੀਂ ਸੁਧਰੋ, ਤੁਸੀਂ ਆਪਦੇ 'ਚ ਸੁਧਾਰ ਲਿਆਓ। ਤੁਹਾਡੇ 'ਚ ਜੇ ਤੁਸੀਂ ਨਾ ਸੁਧਰੇ ਤੇ ਲੋਕਾਂ ਨੇ ਅੱਗੇ ਤੁਹਾਨੂੰ ਸੁਧਾਰਿਆ, ਹੋਰ ਸੁਧਾਰਨਗੇ। ਮਗਰ ਇਸ ਮੌਕਾ ਪ੍ਰਸਤੀ ਦੀ ਪੋਲਿਟਿਕਸ, ਸਿਰਫ ਇਸ ਲਈ ਮੈਂ ਐਮਪੀ ਬਣ ਜਾ, ਐਮਐਲਏ ਬਣ ਜਾ, ਸਾਧ ਸੰਗਤ ਜੀ, ਇਸ ਪੋਲਿਟਿਕਸ ਤੋਂ ਕੁਝ ਨਹੀਂ ਲੱਭਣਾ। ਅੱਜ ਮੈਂ ਕਹਿ ਕੇ ਚੱਲਿਆ, ਬਾਦਲ ਸਾਹਿਬ, ਆ ਮਜੀਠੇ ਵਾਲੇ ਬੈਠੇ ਆ, ਇਹਨਾਂ ਨੇ ਤਾਂ ਐਮਪੀ ਦੀ ਇਲੈਕਸ਼ਨ 'ਚ ਵੀ ਲੀਡ ਦਿੱਤੀ ਆ ਮਜੀਠਿਓਂ ਸ਼੍ਰੋਮਣੀ ਅਕਾਲੀ ਦਲ ਨੂੰ। ਅਸੀਂ ਤਾਂ ਆਈ ਵਾਰੀ ਇਹ ਜਿਤਾਉਂਦੇ ਆ। ਤੇ ਮੈਂ ਜਿਹੜੀ ਗੱਲ ਕਹਿਣ ਲੱਗਿਆ, ਮਗਰ ਜਿੱਤ ਖਾਤਰ ਨਹੀਂ ਲੜਨਾ, ਅਸੂਲਾਂ ਖਾਤਰ ਲੜਨਾ। ਔਰ ਜਿਹੜਾ ਅਸੂਲਾਂ ਲਈ ਲੜੂ, ਉਹ ਗੁਰੂ ਸਾਹਿਬ ਨੂੰ ਭਾਊ। ਜਿਹੜਾ ਅਸੂਲਾਂ ਤੋਂ ਪਰਾਂ ਹੋ ਗਿਆ, ਸਾਧ ਸੰਗਤ ਜੀ, ਉਹ ਅੱਜ ਵੀ ਖਤਮ ਹੈ, ਉਹ ਕੱਲ ਵੀ ਖਤਮ ਹੈ। ਇਸ ਲਈ ਮੈਂ ਬੰਦੀ ਸਿੰਘਾਂ ਦੀ ਰਿਹਾਈ ਦਾ ਜੈਕਾਰਾ ਛੱਡਣ ਲੱਗਿਆ, ਜੇ ਸਹਿਮਤ ਹੋ ਤਾਂ ਗੱਜ ਵੱਜ ਕੇ ਛੱਡਿਓ। ਬੋਲੇ ਸੋ ਨਿਹਾਲ।
ਔਰ ਅਪੀਲ ਕਰਦਾ ਕਿ ਜਿਸ ਦਿਨ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੂਗੀ, ਵੱਡਾ ਮਾਰਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਿਕਲੇ ਔਰ ਦਿੱਲੀ ਦੀਆਂ ਕੰਧਾਂ ਨੂੰ ਮੈਂ ਕਹਿੰਦਾ ਖੜਕਾ ਕੇ ਆਵੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਮਾਰਸ਼ਲ ਕੌਮ ਜਿਹੜੀ ਦੇਸ਼ ਦੀ ਆਜ਼ਾਦੀ, ਦੇਸ਼ ਦੀ ਸੁਰੱਖਿਆ ਲਈ ਲੜਦੀ ਹੈ, ਜੇ ਉਹਨਾਂ ਦੀ ਆਵਾਜ਼ ਨਹੀਂ ਸੁਣੋਗੇ ਤੇ ਫਿਰ ਤੁਹਾਨੂੰ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈਣਾ। ਦੇਸ਼ ਨੂੰ ਅੰਨ ਦੇਣ ਵਾਲੇ ਲੋਕਾਂ ਦੀ ਨਾ ਸੁਣੀ ਜਾਵੇ, ਦੇਸ਼ ਤੇ ਕੁਰਬਾਨ ਹੋਣ ਵਾਲੇ ਲੋਕਾਂ ਦੀ ਨਾ ਸੁਣੀ ਜਾਵੇ, ਤੇ ਭਾਈ ਸੁਣੋਗੇ ਕੀ? ਹੁਣ ਸਾਧ ਸੰਗਤ ਜੀ, ਮੈਂ ਆ ਜਾ ਦੂਜੇ ਟਾਪਿਕ ਤੇ। ਗੁਰਦੀਪ ਸਿੰਘ ਜੀ, ਤੁਸੀਂ ਤਾਂ ਬੋਲਿਆ ਕੁਛ ਨਹੀਂ। ਹੁਣ ਜਿਹੜਾ ਟਾਪਿਕ ਤੇ ਮੈਂ ਬੋਲਣ ਲੱਗਿਆ, ਜਿਹੜਾ ਇੱਥੋਂ ਵਾਲਾ ਮੁੱਖ ਮੰਤਰੀ ਆ, ਮੈਨੂੰ ਤਾਂ ਨਹੀਂ ਸਮਝ ਆਈ ਅੱਜ ਤੱਕ, ਪੌਣੀ ਬੋਤਲ ਸ਼ਰਾਬ ਪੀਣ ਤੋਂ ਬਾਅਦ ਤਾਂ ਉਹਨੂੰ ਸੁਰਤ ਆਉਂਦੀ ਆ। ਨਿਊਜ਼ 18 ਵਾਲੇ ਇੱਥੇ ਫਿਰਦੇ ਸੀ, ਹੈਗੇ ਕਿ ਨਹੀਂ? ਮਾੜਾ ਜਿਹਾ ਹੱਥ ਖੜਾ ਕਰਿਓ। ਨਹੀਂ, ਤਵਾ ਨਹੀਂ ਧਰਦਾ, ਤੁਹਾਡੇ ਪਤੇ ਦੀ ਗੱਲ ਕਰੂੰ। ਆ ਮੇਰਾ ਵੀਰ ਖਲੋਤਾ ਮੈਨੂੰ ਲੱਗਦਾ। ਹਾਂ ਕਰਦੇ, ਤੂੰ ਸੰਗਦਾ ਕਿਹੜੀ ਗੱਲ? ਆ ਨਿਊਜ਼ 18 ਦਾ ਚੈਨਲ ਦਾ ਵਿਜੇਪਾਲ ਬਰਾੜ ਹੈ, ਉਹਨੇ ਮੁੱਖ ਮੰਤਰੀ ਦੀ ਲਈ Interview ਭਗਵੰਤ ਮਾਨ ਦੀ, ਤੇ Interview ਚਲਾਤੀ ਲਾਈਵ। ਅੱਧੇ ਪੌਣੇ ਘੰਟੇ ਬਾਅਦ ਮੈਂ ਵੇਖਿਆ Interview ਉਡਾਤੀ। ਮੈਂ ਕਿਹਾ ਇਹ 'ਚ ਚੱਕਰ ਕੀ ਪਿਆ? ਮੈਂ ਵਿਜੇਪਾਲ ਬਰਾੜ ਨੂੰ ਫੋਨ ਕੀਤਾ, ਮੈਂ ਵਿਜੇਪਾਲ ਬਰਾੜ ਤੂੰ Interview ਕੀਤੀ ਸੀ ਮੁੱਖ ਮੰਤਰੀ ਦੀ, ਤੇ ਉਹਦੇ 'ਚ ਤਾਂ ਕੱਲੀ ਵਧਾਈ ਪੇਸ਼ ਹੋਈ। ਹਾਕੀ ਦੀ ਟੀਮ ਜਿੱਤੀ ਸੀ ਨਾ, ਆਪਣਾ ਹਰਮਨਪ੍ਰੀਤ ਨੂੰ ਤੇ ਉਹਦੇ ਸਾਥੀਆਂ ਨੂੰ ਵਧਾਈ ਦੇਣ ਡਿਆ ਸੀ ਇਹ ਭਗਵੰਤ ਮਾਨ, ਮਗਰ ਉਹ Interview ਡਿਲੀਟ ਹੋ ਗਈ। ਅੱਜ ਜਾ ਕੇ ਲੱਭੋ, ਨਿਊਜ਼ 18 ਤੇ ਲੱਭਦੀ ਨਹੀਂ। ਮੈਂ ਕਿਹਾ ਇਹਨੂੰ ਪੰਜਾਬ ਦੇ ਮੁੰਡਿਆਂ ਦੀ ਜਿੱਤ ਦੀ ਖੁਸ਼ੀ ਨਹੀਂ ਸੀ ਜਾਂ ਦੇਸ਼ ਦੇ ਜਿੱਤਣ ਦੀ ਖੁਸ਼ੀ ਨਹੀਂ ਸੀ ਕਿ ਕੀ ਚੱਕਰ ਹੋਇਆ, ਡਿਲੀਟ ਕਾਹਦੇ ਲਈ ਕਰਤੀ? ਹੱਸੀ ਜਾਵੇ ਅੱਗਿਓਂ। ਮੈਂ ਕਿਹਾ ਮੇਰਾ ਵੀਰ ਐਡਾ ਹੱਸਣ ਦਾ ਤਾਂ ਮਤਲਬ ਨਹੀਂ, ਇੱਕ ਮਸਲਾ ਕੀ ਹੈ? ਕਹਿੰਦਾ ਮਜੀਠੀਆ ਸਾਹਿਬ ਤੁਸੀਂ ਜਾਣਦੇ ਹੋ ਅਸਲ 'ਚ ਵਧਾਈ ਖਾਧੀ ਪੀਤੀ 'ਚ ਦੇਤੀ, ਔਰ ਖਾਧੀ ਪੀਤੀ ਦੀ ਵਧਾਈ ਦਾ ਇੰਨਾ ਰੌਲਾ ਪਿਆ ਕਿ ਉਹਦੀ ਘਰ ਦੀ ਨੇ ਚੈਨਲ ਵਾਲਿਆਂ ਦੀ ਖਚਾਈ ਕੀਤੀ ਕਿ ਜਦ ਸੋਫੀ ਹੁੰਦਾ ਉਦੋਂ ਫੋਨ ਕਰਿਆ ਕਰੋ, ਇਹ ਜੇ ਟਾਈਮ ਨਾ ਫੋਨ ਕਰਿਆ ਕਰੋ। ਵਿਜੇਪਾਲ ਬਰਾੜ ਕਹਿੰਦਾ ਅੱਜ ਤਾਂ ਦੁਪਹਿਰ ਦੇ 2 ਹੀ ਵੱਜੇ ਸਨ ਤੇ ਇੱਕ ਮੈਨੂੰ ਕੀ ਪਤਾ ਟਾਈਮ ਹਲੇ ਵੀ ਖਰਾਬ ਹੋ ਗਿਆ। ਅੱਜ ਉਹ ਧਰਤੀ ਆ, ਉਹੋ ਜਿਹਾ ਮੁੱਖ ਮੰਤਰੀ, ਮੈਂ ਉਹਦੀਆਂ ਕਿਹੜੀਆਂ ਕਿਹੜੀਆਂ ਗੱਲਾਂ ਕਰਾਂ, ਬਹੁਤ ਲੰਮਾ ਸਮਾਂ ਲੱਗ ਜੂ। ਮੈਂ ਤਾਂ ਆਪਦੀ ਗੱਲ ਇੱਕ ਗੱਲ ਦੀ ਕਹਿ ਕੇ ਸਮਾਪਤ ਕਰ ਦੇਣਾ ਕਿ ਅੱਜ ਪੰਜਾਬ ਤੇ 4.75 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਹਰ ਪੰਜਾਬੀ ਤੇ 1.5 ਪੌਣੇ 2 ਲੱਖ ਦਾ ਕੱਲੇ ਕੱਲੇ ਪੰਜਾਬੀ ਤੇ ਕਰਜ਼ਾਈ ਕਰਤਾ। ਔਰ ਇਹ ਨਾ ਸਮਝਿਓ ਕਿ ਭਗਵੰਤ ਮਾਨ ਨੇ ਲਾਹ ਦੇਣਾ ਉਹ ਕਰਜ਼ਾ, ਉਹ ਤਾਂ ਲਾ ਕੇ ਹਾਂ ਇੰਨਾ ਕਰ ਦੂ ਕਿ ਜਿੱਥੇ ਇੱਕ ਬੋਤਲ ਪੀਂਦਾ ਉੱਥੇ ਦੋ ਪੀ ਲੂ। ਉਹਨਾਂ ਐਕਸਾਈਜ਼ 'ਚ ਜਿਹੜਾ ਪੈਸਾ ਆ ਜਾਂਦਾ, ਉਹਦੇ ਨਾਲ ਭਾਵੇਂ ਕੋਈ ਭਲਾ ਹੋ ਜਾਏ। ਤੁਹਾਨੂੰ ਪਤਾ ਨਾ, ਜਿਹੜੀ ਬੋਤਲ ਪੀਦੀ ਹੈ ਉਹ ਤੋਂ 80% ਤਾਂ ਪੈਸਾ ਫਿਰ ਮਹਿਕਮੇ ਨੂੰ ਜਾਂਦਾ, ਤੇ ਮੈਨੂੰ ਲੱਗਦਾ ਉਸੇ ਕੰਮ 'ਚ ਤਾਂ ਨਹੀਂ ਪੀ ਜਾਂਦਾ ਕਿ ਮੈਂ ਕਿਤੇ ਵੱਧ ਪੀਵਾਂ ਤੇ ਸ਼ਾਇਦ ਪੰਜਾਬ ਦੀ ਆਮਦਨ ਵੱਧ ਜੇ ਤੇ ਕਿਤੇ ਕੰਮ ਹੋ ਜੇ। ਮਗਰ ਮੇਰੇ ਵੀਰੋ, ਕੀ ਅੱਜ ਜਿਸ ਧਰਤੀ ਤੇ ਆਏ ਹੋ, ਕੀ ਉਸ ਧਰਤੀ ਤੋਂ ਇਹ ਗੱਲ ਸ਼ੋਭਦੀ ਹੈ ਕਿ ਸਾਡੇ ਮੁੱਖ ਮੰਤਰੀ ਦੀ ਚਰਚਾ ਕੀ ਚੱਲਦੀ ਹੈ? ਕਦੇ ਗੁਰੂ ਘਰ ਜਾਵੇ ਸ਼ਰਾਬ ਪੀ ਕੇ, ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ ਤੇ ਗੁਰਸਿੱਖ ਇਹਦੀਆਂ ਉੱਥੋਂ ਦੌੜਾਂ ਲਵਾਉਣ, ਕਿ ਇਸ ਇਤਿਹਾਸ ਨੂੰ ਤੁਸੀਂ ਕਿਹੜੇ ਮੂੰਹ ਨਾਲ ਆਪਦੇ ਨਿਆਣੇ ਨੂੰ ਜਾਂ ਆਪਦੇ ਪੋਤਰੇ ਨੂੰ ਜਾਂ ਪੋਤਰੀ ਨੂੰ ਦੱਸੋਗੇ? ਅੱਜ 4.75 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਬਿਮਾਰੂ ਸਟੇਟ ਬਣਿਆ।